ਸਤਿ ਸ਼੍ਰੀ ਅਕਾਲ ਜੀ, ਤੁਸੀਂ ਮੇਰੇ ਨਾਲ ਜੁੜ ਚੁੱਕੇ ਹੋ ਫਿਰ ਦੁਬਾਰੇ Sach Da Suneha ਤੇ ਮੈਂ ਅਰਸ਼ਦੀਪ ਸਿੰਘ। ਹੁਣ ਆਪਾਂ ਖੜੇ ਆ ਦਿੜਬਾ ਦੇ ਇੱਕ ਪਿੰਡ ਖੋਖਰ ਕਲਾਂ ਦੀ ਜਥੇਬੰਦੀ ਦੇ ਨਾਲ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਤੇ ਜੀ ਤੇ ਬਾਈ ਜੀ ਮੈਂ ਨਾ ਇੱਕ ਸਵਾਲ ਪੁੱਛਣਾ ਸੀਗਾ, ਕਿਉਂਕਿ ਪਿਛਲੀ ਵਾਰ ਦੇਖਿਆ ਗਿਆ ਸੀ ਆਮ ਕਿ ਜਦੋਂ ਕਿਸਾਨੀ ਝੰਡੇ ਝੁਲਾਏ ਗਏ ਸੀ ਤਾਂ ਉਹਨਾਂ ਨਾਲ ਖਾਲਸਾਈ ਨਿਸ਼ਾਨ ਸਾਹਿਬ ਝੁਲਾਉਣ ਤੋਂ ਨਾ ਕਰ ਦਿੱਤੀ ਗਈ ਸੀ, ਤੇ ਮੈਂ ਇਸ ਸਾਈਡ ਦੇਖਿਆ ਕਿ ਬਾਈ ਦੀਪ ਸਿੱਧੂ ਦੀ, ਬਾਈ ਅੰਮ੍ਰਿਤਪਾਲ ਦੀ ਫੋਟੋ ਲੱਗੀ ਹੋਈ ਆ, ਤੇ ਐਤਕੀ ਕਿਸੇ ਨੇ ਇਤਰਾ- ਇਤਰਾਜ਼ ਤਾਂ ਨਹੀਂ ਜਮਾਇਆ ਵੀਰੇ?
ਬਿਲਕੁਲ ਨਹੀਂ ਜੀ, ਇਹ ਸਾਨੂੰ ਖੁਸ਼ੀ ਹੈ ਸਾਰੇ ਪਿੰਡਾਂ ਨੂੰ ਇਸ ਚੀਜ਼ ਦੀ ਕਿ ਸਾਨੂੰ ਨਿਸ਼ਾਨ ਸਾਹਿਬ ਲਾਉਣੋਂ ਨਹੀਂ ਰੋਕਿਆ ਗਿਆ ਤੇ ਨਾ ਹੀ ਸਾਨੂੰ ਬੈਨਰ ਲਾਉਣੋਂ ਰੋਕਿਆ ਗਿਆ ਦੀਪ ਸਿੱਧੂ ਜੀ ਦੇ ਤੇ ਅੰਮ੍ਰਿਤਪਾਲ ਵੀਰ ਜੀ ਦੇ।
ਤੇ ਇੱਕ ਵੀਰੇ ਆਹ ਹੁਣ ਮੈਂ ਜਿੱਥੇ ਤੱਕ ਸਾਰੇ ਨੌਜਵਾਨਾਂ ਨਾਲ ਗੱਲਬਾਤ ਕੀਤੀ, ਪਿੱਛੋਂ ਮੈਂ ਹਰੇਕ ਨੌਜਵਾਨ ਨਾਲ ਗੱਲਬਾਤ ਕਰਦਾ ਆ ਰਿਹਾ ਸੀ, ਤਾਂ ਕਾਫੀ ਨੌਜਵਾਨ ਕਹਿੰਦੇ ਸੀ ਵੀ ਅੱਜ ਦੇ ਸਮੇਂ ਸਾਨੂੰ ਦੀਪ ਸਿੱਧੂ ਦੀ ਬਹੁਤ ਵੱਡੀ ਘਾਟ ਰੜਕਦੀ ਹੈ। ਕੀ ਤੁਹਾਨੂੰ ਲੱਗਦਾ ਵੀ ਸੱਚਮੁੱਚ ਇਸ ਮੋਰਚੇ ਨੂੰ ਦੀਪ ਸਿੱਧੂ ਦੀ ਘਾਟ ਰੜਕਦੀ ਆ?
ਇੱਕ ਸੌ ਇੱਕ ਪਰਸੈਂਟ ਪੂਰੀ, ਬਿਲਕੁਲ ਪੂਰੀ ਘਾਟ ਹੈ ਜੀ। ਜੇ ਵੀਰਵਾਰ ਉਸ ਟਾਈਮ ਇਹ ਆਪਣੇ ਇਸ ਟਾਈਮ ਹੁੰਦੇ ਆਪਣੇ ਵਿੱਚ ਤਾਂ ਹੁਣ ਨੂੰ ਤਾਂ ਆਪਾਂ ਇਹ ਬਾਰਡਰ ਪਾਰ ਕਰਿਆ ਹੁੰਦਾ।
ਤਾਂ ਦੇਖਿਆ ਜਾ ਸਕਦਾ ਕਿ ਦੀਪ ਸਿੱਧੂ ਦੀ ਜਿਹੜੀ ਘਾਟ ਆ ਉਹ ਨੌਜਵਾਨਾਂ ਵਿੱਚ ਦੇਖੀ ਜਾ ਰਹੀ ਆ। ਤੇ ਇੱਕ ਨਾ ਸਵਾਲ ਵੀਰੇ ਤੁਹਾਡੇ ਤੱਕ ਸੀਗਾ ਕਿ ਆਹ ਜਦੋਂ ਨੌਜਵਾਨਾਂ ਦਾ ਪਿੱਛੇ ਹੜਕੰਬ ਜਿਹਾ ਸੀਗਾ, ਇੱਧਰ ਸਵੇਰੇ ਨੌਜਵਾਨ ਗਰਮ ਹੋ ਗਏ ਸੀਗੇ, ਤਾਂ ਨੌਜਵਾਨ ਕਾਫੀ ਉਦੋਂ ਠੰਡੇ ਮਤੇ ਨਾਲ ਗੱਲ ਵੀ ਕਰ ਰਹੇ ਸੀਗੇ, ਤਾਂ ਨੌਜਵਾਨ ਆਹ, ਕਈ ਗਰਮ ਖਿਆਲ ਹੋ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੁੰਦੇ ਆ ਬਾਈ ਤੇ ਵੀ ਆਪਾਂ ਨੇ ਇਹ ਪਾਰ ਕਰਨਾਗਾ ਤੇ ਵੀ ਠੰਡੇ ਮਤੇ ਨਾਲ ਚੱਲੋ। ਤੇ ਮੀਟਿੰਗ ਤੇ ਮੀਟਿੰਗ ਹੋਈ ਜਾ ਰਹੀ ਆ, ਮੀਟਿੰਗਾਂ ਸਾਰੀਆਂ ਬੇਸਿੱਟਾ ਰਹੀਆਂ ਨੇ ਅੱਜ ਤੱਕ। ਆਪਾਂ ਨੂੰ ਸਰਕਾਰਾਂ ਨੇ ਕੁਝ ਨਹੀਂ ਦਿੱਤਾ ਅੱਜ ਤੱਕ, ਆਪਾਂ ਨੂੰ ਹੱਕ ਆਪ ਲੈਣੇ ਪੈਣੇ ਆ, ਖੋਹ ਕੇ ਇਹਨਾਂ ਤੋਂ ਹੱਕ। ਤੇ ਇਹੀ ਕਹਿਣਾ ਚਾਹੁੰਦੇ ਆ ਤੇ ਵੀ ਆਪਾਂ ਕਾਲ ਦਾ ਵੇਟ ਕਰੋ ਜੋ ਲੀਡਰ ਕਹਿੰਦੇ ਨੇ ਤੋਂ ਆਪਣੇ ਜਗਜੀਤ ਸਿੰਘ ਡੱਲੇਵਾਲ ਨੇ। ਅਸੀਂ ਪਹਿਲਾਂ ਬਾਈ ਉਗਰਾਹਾਂ ਜਥੇਬੰਦੀ ਚ ਤੀ, ਉਗਰਾਹਾਂ ਜਥੇਬੰਦੀ ਨੇ ਸਾਡੇ
ਉਹ ਛੱਡ ਉਹ ਉਗਰਾਹਾਂ ਜਥੇਬੰਦੀ ਛੱਡਣ ਦਾ ਮੁੱਖ ਕਾਰਨ ਕੀ ਸੀਗਾ?
ਮੁੱਖ ਕਾਰਨ ਉਹ ਬਾਈ ਤੁਰੇ ਨਹੀਂ, ਅਸੀਂ ਉਹਨਾਂ ਨੂੰ ਫੰਡ ਇਕੱਠਾ ਕਰਕੇ ਦਿੱਤਾ।
ਨਿਸ਼ਾਨ ਸਾਹਿਬ ਨਾ ਲਾਉਣਾ ਮੁੱਖ ਕਾਰਨ ਆ ਨਿਸ਼ਾਨ ਸਾਹਿਬ ਨਾ ਲਾਉਣਾ ਤੇ ਸਿੱਖੀ ਪ੍ਰਤੀ ਸੋਚ ਨੂੰ ਮਤਲਬ ਬਹੁਤ ਘੱਟ ਪ੍ਰਚਾਰ ਕਰਨਾ।
ਇਹ ਬਾਈ ਕਾਮਰੇਡੀ ਲਾਣਾਗਾ ਜਿਹੜਾ ਉਗਰਾਹਾਂ ਜਥੇਬੰਦੀ ਆ, ਇਹਨੂੰ ਛੱਡ ਕੇ ਅਸੀਂ ਸਿੱਧੂਪੁਰ ਚ ਜੁਆਇਨ ਕਰਿਆਗਾ। ਹੁਣ ਛੱਡ ਕੇ ਹੁਣ ਅਸੀਂ ਜਥੇਬੰਦੀ ਸਿੱਧੂਪੁਰ ਜਗਜੀਤ ਸਿੰਘ ਡੱਲੇਵਾਲ ਦੀ ਕਾਲ ਦਾ ਵੇਟ ਕਰ ਰਹੇ ਹਾਂ। ਜਦੋਂ ਉਹ ਇੱਕੀ ਤਰੀਕ ਨੂੰ ਕਹੂਗਾ ਅਸੀਂ ਸਾਰੇ ਨੌਜਵਾਨ ਬਾਰਡਰ ਪਾਰ ਕਰ ਦਾਂਗੇ। ਇਹ ਬਾਰਡਰ ਕੋਈ ਵੱਡੀ ਚੀਜ਼ ਨਹੀਂ, ਪੰਜ ਮਿੰਟਾਂ 'ਚ ਬਾਰਡਰ ਪੱਟ ਕੇ ਅਸੀਂ ਲੰਘ ਜਾਂਗੇ। ਅਸੀਂ ਵੇਟ ਕਰ ਰਹੇ ਹਾਂ ਤੇ ਵੀ ਮਾਹੌਲ ਖਰਾਬ ਨਾ ਹੋਵੇ।
ਤੇ ਭਗਵੰਤ ਮਾਨ ਸਾਹਿਬ, ਮਤਲਬ ਜਿਵੇਂ ਹੁਣ ਪੰਜਾਬ ਦਾ ਏਰੀਆ ਪੈਂਦਾ ਇਹ, ਤੇ ਪੰਜਾਬ ਦੇ ਏਰੀਏ 'ਚ ਹਰਿਆਣੇ ਦੇ ਡਰੋਨ ਆ ਕੇ ਅਥਰੂ ਗੈਸ ਦੇ ਆਪਣੇ ਕਿਸਾਨਾਂ ਤੇ ਆਪਣੇ ਨੌਜਵਾਨਾਂ ਤੇ ਸਿੱਟ ਰਹੇ ਨੇ, ਤੇ ਭਗਵੰਤ ਮਾਨ ਸਾਹਿਬ ਇਸ ਮਾਮਲੇ ਦੇ ਉੱਤੇ ਪੂਰਨ ਤੌਰ ਤੇ ਚੁੱਪ ਨੇ, ਤੇ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਇਸ ਮੌਕੇ ਤੇ ਕਿਵੇਂ ਦੇਖਦੇ ਹੋ?
ਮੁੱਖ ਇਹ ਸਰਕਾਰ ਬਿਲਕੁਲ ਬੇਕਾਰ ਸਰਕਾਰ ਆ, ਜੋ ਕਿ ਕਿਸਾਨਾਂ ਨਾਲ ਝੂਠੇ ਵਾਅਦੇ ਕਰੇ ਨੇ ਨੇ ਜੋ ਭਗਵੰਤ ਮਾਨ ਕਹਿੰਦਾ ਸੀ ਉਹ ਆਪਦੀਆਂ ਗੱਲਾਂ ਦੇ ਖਰਾ ਨਹੀਂ ਉਤਰਿਆ। ਕਿਸਾਨਾਂ ਤੇ ਇਹਨੇ ਤਸ਼ੱਦਦ ਕਰਿਆ ਪੂਰਾ।
ਹੁਣ ਵੀ ਇਹ ਜਦੋਂ ਆਪਾਂ ਜਾਂਦੇ ਆ ਬਾਈ, ਆਉਂਦੇ ਆ, ਪੁਲਿਸ ਵਾਲੇ ਸਾਡੀਆਂ ਟਰਾਲੀਆਂ ਚੈੱਕ ਕਰਦੇ ਨੇ। ਇਹਨਾਂ ਦਾ ਕੀ ਮਤਲਬ ਹੋਇਆ? ਭਗਵੰਤ ਮਾਨ ਨੂੰ ਹੋਣਾ ਚਾਹੀਦਾ ਤੇ ਵੀ ਆਪਦੀ ਪੰਜਾਬ ਪੁਲਿਸ ਨੂੰ ਕਵਰੇਜ ਕਰੇ ਤੇ ਵੀ ਕਿਸੇ ਨੂੰ ਰੋਕੇ ਨਾ। ਹੁਣ ਆਹ ਮੁੰਡੇ ਕਰੇਨਾਂ ਲੈ ਕੇ ਆਏ ਤੀ, ਕੋਪਲੈਨਾਂ ਲੈ ਕੇ ਆਏ ਤੀ, ਸਾਰਿਆਂ ਨੂੰ ਰੋਕਿਆ ਗਿਆ। ਅਸੀਂ ਭਗਵੰਤ ਮਾਨ ਦੀ ਬਿਲਕੁਲ ਨਿਖੇਧੀ ਕਰਦੇ ਹਾਂ, ਇਹਨੂੰ ਸਾਰਿਆਂ ਨੇ ਵੋਟ ਪਾਈ ਸੀ, ਜਿਤਾਏ ਸੀ।
ਮੁੱਖ ਮੰਤਰੀ ਸਾਹਿਬ ਤਾਂ ਮੁੱਖ ਮੰਤਰੀ ਸਾਹਿਬ ਤਾਂ ਇਹ ਗੱਲ ਕਹਿੰਦੇ ਨੇ ਕਿ ਅਸੀਂ ਫੇਸਬੁੱਕ ਤੇ ਉਹ ਰੋਜ਼ ਲਾਈਵ ਹੋ ਕੇ ਇਹ ਗੱਲ ਕਹਿੰਦੇ ਨੇ, ਮੈਂ ਕਿਸਾਨਾਂ ਨਾਲ ਖੜਾ, ਮੈਂ ਦਿੱਲੀ ਨੂੰ ਇੱਥੇ ਬੁਲਾ ਲਿਆ, ਮੈਂ ਕਿਸਾਨਾਂ ਦੇ ਨਾਲ ਖੜਾ।
ਇਹ ਬ- ਇਕੱਲਾ ਬਾਈ ਬੈਨਰਾਂ ਤੇ ਆ, ਬੋਰਡਾਂ ਤੇ ਆ, ਇਕੱਲੀ ਮਸ਼ਹੂਰੀਆਂ ਤੇ ਆ ਭਗਵੰਤ ਮਾਨ। ਕਰਿਆ ਇਹਨੇ ਕੱਖ ਨਹੀਂ ਹੈਗਾ ਪੰਜਾਬ ਦਾ, ਸਾਰੇ ਹੀ ਇਹਦੇ ਖਿਲਾਫ ਨੇ ਬਾਈ। ਹੁਣ ਇਹਨਾਂ ਨੇ ਬਾਨਵੇਂ ਜਿਤਾਏ ਸੀ, ਬਾਨਵੇਂ ਦੇ ਬਾਨਵੇਂ ਬਿੱਲੀਆਂ ਨੇ ਸਾਰੀਆਂ, ਇਹ ਆਪੋ ਆਪਦੇ ਘਰਾਂ 'ਚ ਬੈਠੀਆਂ ਨੇ। ਜਦੋਂ ਇਹ ਹਰਪਾਲ ਚੀਮਾ ਆਇਆ, ਹੋਰ ਸਾਰੇ ਆਉਂਦੇ ਸੀ, ਇਹਨਾਂ ਨੂੰ ਚਾਹੀਦਾ ਸੀ ਆਪਾਂ ਕਿਸਾਨਾਂ ਦੇ ਨਾਲ ਚੱਲੀਏ। ਹੁਣ ਵੀ ਇਹਨਾਂ ਨੂੰ ਚਾਹੀਦਾ ਸੀ ਵੀ ਉਹਨਾਂ ਦਾ ਸਾਥ ਦਈਏ, ਉਹਨਾਂ ਨੂੰ ਰੋਕੀਏ ਨਾ ਬਿਲਕੁਲ, ਤੇ ਵੀ ਉਹਨਾਂ ਦਾ ਬਿਲਕੁਲ ਸਾਥ ਦਈਏ। ਪਹਿਲਾਂ ਐਵੇਂ ਕਹਿ ਦਈਏ ਆਪਾਂ ਕੈਪਟਨ ਸਰਕਾਰ ਤੀ, ਉਦੋਂ ਮੋਰਚਾ ਲੱਗਿਆ, ਕਿਸੇ ਨੂੰ ਰੋਕਿਆ ਨਹੀਂ ਗਿਆ, ਚਾਹੇ ਬਿਲਕੁਲ ਕੈਪਟਨ ਮਾੜਾ ਗਾ ਅੱਜ। ਹੁਣ ਇਹ ਭਗਵੰਤ ਮਾਨ ਜਮੀ ਬੇਕਾਰ ਨਿਕਲ ਗਿਆ ਬਾਈ, ਕਿਸਾਨਾਂ ਦੇ ਬਿਲਕੁਲ ਖਿਲਾਫ ਆ ਇਹ।
ਤੇ ਚਲੋ ਇਹ ਨੌਜਵਾਨਾਂ ਦੇ ਆਪਦੇ ਵਿਚਾਰ ਨੇ ਤੇ ਨੌਜਵਾਨ ਇਸ ਸਮੇਂ ਦੇ ਉੱਤੇ ਕਾਫੀ ਜਿਹੜੇ ਨੇ ਸੁਲਝੇ ਹੋਏ ਵੀ ਨੇ ਤੇ ਸ਼ਾਂਤਮਈ ਜਿਹੜਾ ਪ੍ਰੋਟੈਸਟ ਕਰਨ ਦੇ ਹੱਕ ਦੇ ਵਿੱਚ ਵੀ ਨੇ, ਕਿਉਂਕਿ ਇਹ ਗੱਲ ਕਹਿੰਦੇ ਨੇ ਕਿ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ ਤੇ ਪ੍ਰਸ਼ਾਸਨ ਸਾਡੇ ਨਾਲ ਕਿਸੇ ਪ੍ਰਕਾਰ ਦਾ ਧੱਕਾ ਨਾ ਕਰੇ, ਅਸੀਂ ਸ਼ਾਂਤੀ ਦੇ ਪੁਜਾਰੀ ਹਾਂ। ਤੇ ਅਸੀਂ ਹੁਣ ਅੱਗੇ ਤੁਹਾਡੇ ਨਾਲ ਜੁੜਦੇ ਹਾਂ ਦੁਬਾਰੇ, ਤੁਸੀਂ ਜੁੜੇ ਰਹੋ Sach Da Suneha ਨਾਲ। ਮੈਂ ਅਰਸ਼ਦੀਪ ਸਿੰਘ, ਧੰਨਵਾਦ।